ਨੌਜਵਾਨਾਂ ਵੱਲੋਂ ਬਟਾਲਾ ਵਿੱਚ ਕਲਕੱਤਾ ਦੀ ਡਾਕਟਰ ਬਲਾਤਕਾਰ ਦੇ ਮਾਮਲੇ 'ਚ ਇਨਸਾਫ ਦੇ ਲਈ ਕੱਢਿਆ ਗਿਆ ਕੈਂਡਲ ਮਾਰਚ। ਕਲਕੱਤਾ ਦੀ ਟ੍ਰੇਨੀ ਡਾਕਟਰ ਦੇ ਕਾਤਲਾਂ ਨੂੰ ਸਖਤ ਸਜ਼ਾ ਦੇਣ ਦੀ ਕੀਤੀ ਮੰਗ। ਦੇਸ਼ ਭਰ ਵਿੱਚ ਕਲਕੱਤਾ ਵਿੱਚ ਇੱਕ ਟ੍ਰੇਨੀ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਤੋਂ ਬਾਅਦ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਝੰਜੋੜ ਕੇ ਰੱਖ ਦੇਣ ਵਾਲੀ ਘਟਨਾ ਦਾ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਇਸੇ ਕੜੀ ਤਹਿਤ ਮੇਰੀ ਮਾਂ ਸਮਾਜ ਸੇਵੀ ਸੰਸਥਾ ਦੇ ਬੈਨਰ ਥੱਲੇ ਸਮਾਜ ਸੇਵੀ ਨੌਜਵਾਨਾਂ ਦੇ ਵੱਲੋਂ ਬਟਾਲਾ ਵਿਖੇ ਬੀਤੀ ਦੇਰ ਰਾਤ ਕੈਂਡਲ ਮਾਰਚ ਕੱਢਿਆ ਗਿਆ ਤੇ ਡਾਕਟਰਾਂ ਦੇ ਬਲਾਤਕਾਰ ਅਤੇ ਕਾਤਲ ਦੇ ਮਾਮਲੇ ਨੂੰ ਉੱਚ ਪੱਧਰੀ ਜਾਂਚ ਦੀ ਮੰਗ ਕਰਦਿਆਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਗਈ। ਇਸ ਮੌਕੇ ਤੇ ਸਮਾਜ ਸੇਵੀ ਨੌਜਵਾਨ ਨੇ ਕਿਹਾ ਕਿ ਐਮਡੀ ਦੀ ਪੜ੍ਹਾਈ ਕਰ ਰਹੀ ਡਾਕਟਰ ਦਾ ਬੇਰਹਿਮੀ ਦੇ ਨਾਲ ਸਮੂਹ ਬਲਾਤਕਾਰ ਕਰਨ ਤੋਂ ਬਾਅਦ ਕਤਲ ਕਰ ਦੇਣ ਦੀ ਘਟਨਾ ਬਹੁਤ ਹੀ ਸ਼ਰਮਨਾਕ ਹੈ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਨੂੰ ਬੜਾ ਦੁੱਖ ਹੈ ਕਿ ਆਹ ਕੈਂਡਲ ਮੈਨੂੰ ਉਸ ਚੀਜ਼ ਲਈ ਬਾਲਣੀ ਪਈ ਜਿੱਥੇ ਇੱਕ ਸਾਡੀ ਭੈਣ ਇੱਕ ਦਰਿੰਦਿਆਂ ਦੀ ਸ਼ਿਕਾਰ ਹੋ ਗਈ। ਸਰਕਾਰ ਲਈ ਬੜੀ ਗਲਤ ਗੱਲ ਹੈ, ਨਾ ਤੇ ਪਹਿਲਾਂ ਕੁਝ ਹੋਇਆ ਨਾ ਹੁਣ ਕੁਝ ਹੋਇਆ। ਪਹਿਲਾਂ ਵੀ ਜਿਹੜੇ ਇੰਨੇ ਕੇਸ ਆਏ ਸੀਗੇ, ਉਹ ਵੀ ਨਹੀਂ ਅਜੇ ਤੱਕ ਜਿਹੜੇ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲੀ। ਤੇ ਆ 9 ਤਰੀਕ ਦਾ ਡਾਕਟਰ ਸਾਹਿਬ ਦੱਸ ਰਹੇ ਕਿ ਵਾਕਿਆ ਤੇ ਹਜੇ ਤੱਕ ਫੜੇ ਨਹੀਂ ਗਏ। ਕਿਤੇ ਉਹ ਲੀਡਰ ਦੀ ਧੀ ਹੁੰਦੀ ਤੇ ਸ਼ਾਇਦ ਉਹਨਾਂ ਨੂੰ ਸਜ਼ਾ ਵੀ ਮਿਲ ਗਈ ਹੁੰਦੀ। ਉਹ ਇੱਕ ਗਰੀਬ ਬਾਪ ਦੀ ਧੀ ਸੀਗੀ ਤੇ ਡਾਕਟਰ ਦੀ ਪੜ੍ਹਾਈ ਕਰ ਰਹੀ ਸੀ ਤੇ ਉਹਦੇ ਨਾਲ ਹਸਪੀਟਲ 'ਚ ਆਹ ਕੰਮ ਹੋ ਗਿਆ ਤੇ ਹਜੇ ਤੱਕ ਸਰਕਾਰਾਂ ਕੋ ਉਹ ਦੋਸ਼ੀ ਨਹੀਂ ਫੜੇ ਗਏ। ਕਿੰਨੀ ਗਲਤ ਗੱਲ ਹੈ। ਜੇ ਇਦਾਂ ਦੇ ਦੋਸ਼ੀ ਨਹੀਂ ਫੜਨਗੇ ਤੇ ਫਿਰ ਸਰਕਾਰਾਂ ਕੀ ਕਰਨਗੀਆਂ? ਸਰਕਾਰਾਂ ਨੂੰ ਆਪਣੇ ਘਰ ਬੈਠ ਕੇ ਬਸ ਆਪਣੇ ਬੱਚਿਆਂ ਦਾ ਧਿਆਨ ਰੱਖਦੀਆਂ ਤੇ ਜਿਹੜੇ ਸਾਡੀਆਂ ਜਾਨਾਂ ਬਚਾਉਣ ਲਈ ਡਾਕਟਰ ਧੀਆਂ ਹਸਪੀਟਲਾਂ ਦੇ ਵਿੱਚ ਰਾਤ-ਰਾਤ ਡਿਊਟੀਆਂ ਕਰਦੀਆਂ, ਉਹਨਾਂ ਦਾ ਧਿਆਨ ਕੌਣ ਰੱਖੂਗਾ? ਉਹਨਾਂ ਦਾ ਵੀ ਧਿਆਨ ਰੱਖਣਾ ਪੈਣਾ। ਇਦਾਂ ਦੇ ਜਿਹੜੇ ਦਰਿੰਦੇ ਹੁੰਦੇ ਆ, ਦਰਿੰਦੇ ਵਾਲੀਆਂ ਸੋਚ ਰੱਖੀਆਂ ਹੁੰਦੀਆਂ, ਇਹ ਪਤਾ ਨਹੀਂ ਇਹਨਾਂ ਨੂੰ ਸਜ਼ਾ ਕਦੋਂ ਮਿਲਣੀ ਹੈ। ਮੈਂ ਰਿਕੁਐਸਟ ਕਰਦਾ ਜਿਹੜੀਆਂ ਵੀ ਉੱਥੋਂ ਦੀਆਂ ਸਰਕਾਰਾਂ ਆ, ਮਮਤਾ ਬੈਨਰਜੀ ਨੂੰ ਰਿਕੁਐਸਟ ਕਰਦਾ ਕਿ ਦਵਾ ਤੋਂ ਦਵਾ ਦਵਾ ਉਹਦਾ ਐਕਸ਼ਨ ਲਿਆ ਜਾਏ, ਜਿੰਨੇ ਵੀ ਦੋਸ਼ੀ ਉਹਨਾਂ ਨੂੰ ਫੜਿਆ ਜਾਏ, ਤਾਂ ਕਿ ਆਉਣ ਵਾਲੀਆਂ ਇਦਾਂ ਦੀ ਜਿੰਨੀਆਂ ਵੀ ਘਟਨਾ ਜਾਂ ਇਦਾਂ ਦੀਆਂ ਪਲੈਨਿੰਗਾਂ ਬਣਾ ਕੇ ਬੈਠੇ ਹੋਏ ਇਦਾਂ ਦੇ ਦਰਿੰਦੇ, ਉਹ ਘਟ ਜਾਣ। ਬਾਕੀ ਅਸੀਂ ਇਹ ਕੈਂਡਲ ਮਾਰਚ ਅੱਜ ਕੱਢੀ ਹੈ, ਉਸ ਭੈਣ ਦੀ ਜਾਨ ਤੇ ਨਹੀਂ ਵਾਪਸ ਆਣੀ, ਪਰ ਹੋ ਸਕਦਾ ਕਿ ਲੋਕ ਅਵੇਅਰ ਹੋ ਜਾਣ, ਲੋਕਾਂ ਤੱਕ ਗੱਲ ਪਹੁੰਚੇ ਕਿ ਜਿਹੜੇ ਇਦਾਂ ਦੀ ਪਲੈਨਿੰਗਾਂ ਬੈਠੀਆਂ, ਦਰਿੰਦੇ ਬੈਠੇ ਹੋਏ ਆ, ਇਹ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚ ਲੈਣ।
ਇਸ ਲਈ ਉਸ ਭੈਣ ਦੇ ਜਸਟਿਸ ਲਈ ਅੱਜ ਇੱਥੇ ਆਏ ਆ ਤੇ ਮੈਨੂੰ ਉਮੀਦ ਆ ਕਿ ਉਹਨੂੰ ਜਲਦੀ ਜਸਟਿਸ ਮਿਲੇਗਾ ਤੇ ਜਿਹੜੇ ਇਦਾਂ ਦੇ ਬਲਾਤਕਾਰੀ ਆ, ਉਹਨਾਂ ਨੂੰ, ਜਿਹੜੇ ਇਦਾਂ ਦੇ ਜੇਲ੍ਹ 'ਚ ਬੈਠੇ, ਉਹਨਾਂ ਨੂੰ ਕੱਢ ਕੇ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਤੇ ਜੇ ਉਹ ਫਾਂਸੀ ਦੀ ਸਜ਼ਾ ਨਹੀਂ ਦੇ ਸਕਦੇ, ਫਿਰ ਉਹਨਾਂ ਨੂੰ ਪਬਲਿਕ ਦੇ ਹਵਾਲੇ ਕਰ ਦੇਣਾ ਚਾਹੀਦਾ। ਫਿਰ ਉਹ ਪਬਲਿਕ ਸੋਚੇ ਕਿ ਉਹਨਾਂ ਲਈ ਕੀ ਕਰਨਾ ਹੈ। ਇਦਾਂ ਦੇ ਦਰਿੰਦਿਆਂ ਨੂੰ ਇੱਕ ਚੌਂਕ ਦੇ ਵਿੱਚ ਖਿਲਾਰ ਕੇ ਸਜ਼ਾ ਦੇਣੀ ਚਾਹੀਦੀ ਐਸੀ, ਜਿਹੜੇ ਇਦਾਂ ਦੇ ਹੋਰ ਦਰਿੰਦੇ ਆ, ਉਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਕਿ ਇਦਾਂ ਦਾ ਅਸੀਂ ਘਿਨਾਉਣੀ ਹਰਕਤ ਕਦੀ ਨਹੀਂ ਕਰਨੀ। ਤੇ ਇਸ ਲਈ ਇਹੋ ਜਿਹੇ ਬਲਾਤਕਾਰੀਆਂ ਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਹੋ ਸਕਦੀ ਆ, ਓਨੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਤੇ ਹਰ ਕੋਈ ਆਪਣੀ ਭੈਣ ਦੇ ਬਾਰੇ ਸੋਚਦਾ ਹੈ, ਤੁਸੀਂ ਇੱਕ ਵਾਰੀ ਦੂਜੇ ਦੀ ਭੈਣ ਦੇ ਬਾਰੇ ਵੀ ਸੋਚਿਆ ਕਰੋ। ਜੇ ਆਪਣੀ ਭੈਣ ਦੇ ਬਾਰੇ ਤੁਸੀਂ ਸਾਰੇ ਸ਼ੇਰ ਬਣ ਜਾਂਦੇ ਹੋ ਨਾ, ਤੁਹਾਡੀ ਭੈਣ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲੇ। ਤੇ ਇਸ ਲਈ ਦੂਜਿਆਂ ਦੀ ਭੈਣਾਂ ਵਾਰੀ ਵੀ ਕੁੱਤੇ ਨਾ ਬਣਿਆ ਕਰੋ, ਸ਼ੇਰ ਬਣਿਆ ਕਰੋ। ਜਿਹੜੇ ਜਿਹੜੇ ਵੀ ਮੁੰਡੇ ਕਾਲਜਾਂ ਸਕੂਲਾਂ ਦੇ ਬਾਹਰ ਲੋਕਾਂ ਦੀਆਂ ਧੀਆਂ ਭੈਣਾਂ ਦੇ ਪਿੱਛਾ ਕਰਨ ਜਾਂਦੇ ਆ ਜਾਂ ਉਹਨਾਂ ਨੂੰ ਤਾੜਨ ਜਾਂਦੇ ਆ, ਉਹ ਸੋਚ ਲੈਣ ਕਿ ਤੁਹਾਡੀਆਂ ਭੈਣਾਂ ਦੇ ਉਹ ਕੋਲ ਵੀ, ਤੁਹਾਡੀਆਂ ਭੈਣਾਂ ਦੇ ਪਿੱਛੇ ਵੀ ਆਉਂਦੇ ਹੋਣਗੇ। ਤੇ ਇਸ ਲਈ ਅੱਜ ਤੋਂ ਬਾਅਦ ਜੇ ਕਿਸੇ ਦੀ ਭੈਣ ਦੇ ਮਗਰ ਜਾਓਗੇ, ਕਿਸੇ ਸਕੂਲ ਕਾਲਜ ਦੇ ਮਗਰ, ਤੇ ਆਪਣੀ ਭੈਣ ਦਾ ਵੀ ਧਿਆਨ ਕਰਿਓ ਪਿੱਛੇ ਕਿ ਮੇਰੀ ਵੀ ਭੈਣ ਸਕੂਲ ਗਈ ਹੋਈ ਆ, ਮੇਰੀ ਭੈਣ ਵੀ ਕਾਲਜ ਗਈ ਹੋਈ ਆ। ਤੇ ਇਸ ਲਈ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਤੇ ਸਰਕਾਰ ਨੂੰ ਬੇਨਤੀ ਕਰਦਾ, ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦਾ, ਸਾਰੇ ਰਾਜਾਂ ਦੀ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਦਰਿੰਦਿਆਂ ਨੂੰ ਨੱਥ ਪਾਈ ਜਾਏ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਤਾਂ ਕਿ ਅੱਜ ਤੋਂ ਬਾਅਦ ਇਦਾਂ ਦਾ ਕੋਈ ਘਿਨਾਉਣੀ ਹਰਕਤ ਨਾ ਹੋਏ ਤੇ ਸਾਨੂੰ ਇਹ ਕੈਂਡਲ ਚੁੱਕਣ ਦੀ ਲੋੜ ਨਾ ਪਵੇ। ਮੈਂ ਇਸ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ ਤੇ ਪਰ ਮੈਂ ਚਾਹੁੰਦਾ ਹਾਂ ਕਿ ਲੋਕ ਅਵੇਅਰ ਹੋ ਜਾਣ। ਅਸੀਂ ਉਹਦੇ ਲਈ ਇਕੱਠੇ ਹਾਂ, ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਇਸ ਲਈ ਇਕੱਠੇ ਹੋਏ ਆ। ਤੁਹਾਡੇ ਅੱਗੇ ਹੱਥ ਜੋੜਦਾ ਹੈ, ਉਸ ਭੈਣ ਦਾ ਹੁਣ ਪਹਿਲਾਂ ਤਾਂ ਤੁਸੀਂ ਉਹਦਾ ਸਾਥ ਦਿੱਤਾ ਨਹੀਂ, ਪਰ ਹੁਣ ਉਹਦੇ ਮਾਪਿਓ ਦਾ ਸਾਥ ਜ਼ਰੂਰ ਦਿਓ ਉਹਦੇ ਜਸਟਿਸ ਲਈ। Thank you.
ਬਲਾਤਕਾਰੀਆਂ ਨੂੰ, ਬਲਾਤਕਾਰੀਆਂ ਨੂੰ ਸਜ਼ਾ ਦਿਓ, ਬਲਾਤਕਾਰੀਆਂ ਨੂੰ।